ਸੁੰਦਰ ਪੇਖ
ਪਵਿੱਤਰ ਕੇ ਬਲ ਜਾਵੇ।
ਨਾਨਕ ਬਚਨ ਅਨੇਕ
ਪੁਰਾਣੇ ਕਹੇ ਮਤ ਏਕ ਨ ਮੰਨਿਓ।
ਸਿਮਰ
ਮੈਂ ਕਿਉ ਸਭ ਤੁਮੇ ਬਖਾਨਿਓ।
ਦੋਹਰਾ ਸਗਲ ਦਵਾਰ ਕੋ
ਛਾੜ ਕੇ ਆਇਓ ਬਾਰ ਦੁਆਰ।
ਬਾਹੇ ਗਏ
ਜੀ ਲਾਜ ਅਸ ਗੋਬਿੰਦ ਦਾਸ ਕੁਮਾਰ।
ਤਿੰਨ ਬੇਦੀਆਂ ਜੀ
ਕੁਲ ਵਿਕੇ ਕੇ ਨਾਨਕ ਆਏ।
ਸਭ ਸਿੱਖਣ ਕੋ
ਸੁਖ ਦਏ ਪਏ ਸਹਾਏ।
ਚਾਰੇ ਕੁੰਡਾ
ਭਾਲ ਆਏ ਪਿਆ ਸਰਨਾਏ।
ਨਾਨਕ ਸੱਚੇ
ਪਾਤਸ਼ਾਹ ਡੁੱਬਦਾ ਲਿਆ ਕਢਾਏ।
ਨਾਨਕ ਸੱਚੇ
ਪਾਤਸ਼ਾਹ ਡੁੱਬਦਾ ਲਿਆ ਕਢਾਏ।
ਬਾਬਾ ਨਾਨਕਾ
ਤੇਰੇ ਅੱਗੇ ਅਰਦਾਸ, ਬਾਬਾ ਨਾਨਕਾ ਤੇਰੇ ਅੱਗੇ ਅਰਦਾਸ,
ਤੇਰੇ ਅੱਗੇ
ਅਰਦਾਸ, ਸਾਨੂੰ ਰੱਖ ਚਰਨਾਂ ਦੇ ਪਾਸ।
ਤੇਰੇ ਅੱਗੇ
ਅਰਦਾਸ, ਸਾਨੂੰ ਰੱਖ ਚਰਨਾਂ ਦੇ ਪਾਸ।
ਬਾਬਾ ਨਾਨਕਾ
ਤੇਰੇ ਅੱਗੇ ਅਰਦਾਸ,
ਬਾਬਾ ਨਾਨਕਾ
ਤੇਰੇ ਅੱਗੇ ਅਰਦਾਸ।
ਠਾਕੁਰ ਤੁਮ ਪੈ ਅਰਦਾਸ।
ਜੀਉ ਪਿੰਡ ਸਭ ਤੇਰੀ ਆਸ।
ਮਾਤ ਪਿਤਾ ਹਮ ਬਾਰਿਕ ਤੇਰੇ।
ਤੁਮਰੀ ਕਿਰਪਾ ਮੈਂ ਸੂਤ ਘਨੇਰੇ।
ਕੋਈ ਨ ਜਾਣੇ ਤੁਮਰਾ ਅੰਤ।
ਊਚੇ ਤੇ ਉੱਚਾ ਭਗਵੰਤ।
ਸਗਲ ਸਮਗਰੀ ਤੁਮਰੈ ਸੂਤਰ ਧਾਰੀ।
ਤੁਮ ਤੇ ਹੋਏ ਸੋ ਆਗਿਆਕਾਰੀ।
ਤੁਮਰੀ ਗਤ ਮਿਤ ਤੁਮ ਹੀ ਜਾਣੀ।
ਨਾਨਕ ਦਾਸ ਸਦਾ ਕੁਰਬਾਨੀ।
ਨਾਨਕਾ
ਤੇਰੇ ਅੱਗੇ ਅਰਦਾਸ,
ਬਾਬਾ ਨਾਨਕਾ
ਤੇਰੇ ਅੱਗੇ ਅਰਦਾਸ,
ਤੇਰੇ ਅੱਗੇ ਅਰਦਾਸ,
ਸਾਨੂੰ ਰੱਖ ਚਰਨਾਂ ਦੇ ਪਾਸ।
ਤੇਰੇ ਅੱਗੇ ਅਰਦਾਸ,
ਸਾਨੂੰ ਰੱਖ ਚਰਨਾਂ ਦੇ ਪਾਸ। ਬਾਬਾ ਨਾਨਕਾ ਤੇਰੇ ਅੱਗੇ ਅਰਦਾਸ,
ਬਾਬਾ ਨਾਨਕਾ
ਤੇਰੇ ਅੱਗੇ ਅਰਦਾਸ।
ਪਾਵਨ ਪਵਿੱਤਰ ਚਰਨਾਂ ਦਾ ਧਿਆਨ ਧਰਦੇ ਹੋਏ ਬੋਲੋ ਜੀ।
ਵਾਹਿਗੁਰੂ।
ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਜੀ ਚਿਤ ਆਵਣ ਕਾ ਸਦਕਾ ਸਰਬ ਸੁਖ ਮਾਲਕ ਸਾਹਿਬ ਸਤਿਗੁਰੂ ਗੁਰੂ ਨਾਨਕ ਦੇਵ ਜੀਓ ਮਹਾਰਾਜ। ਧੰਨ ਧੰਨ ਬਾਬਾ ਸ੍ਰੀ ਚੰਦ ਆਪ ਜੀ ਦੇ ਮਹਾਨ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ੍ਰੀ ਗੁਰੂ ਨਾਨਕ ਦਰਬਾਰ ਵਿਖੇ ਵਿਸਾਖ ਦੀ ਪੁੰਨਿਆ ਦਾ ਦਿਹਾੜਾ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਤੁਹਾਡਾ ਆਪਣਾ ਪਰਿਵਾਰ ਸੋਲ੍ਹਵੀਂ ਅੰਸ਼ ਬੰਸ ਬਾਬਾ ਸੁਖਦੇਵ ਸਿੰਘ ਜੀ ਬੇਦੀ Chola sahib ਡੇਰਾ ਬਾਬਾ ਨਾਨਕ ਵਾਲਿਆਂ ਵੱਲੋਂ ਆਪ ਜੀ ਦੇ ਮਹਾਨ ਪਾਵਨ ਪਵਿੱਤਰ ਅਸਥਾਨ ਤੇ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ। ਕੁਝ ਪਿਛਲੇ ਰੋਜ਼ਾਂ ਤੋਂ ਰੱਖੇ ਹੋਏ ਸਹਿਜ ਪਾਠ ਸ੍ਰੀ ਅਖੰਡ ਪਾਠ ਸਾਹਿਬ ਅਤੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਬੇਅੰਤ ਹੋਰ ਜਪ ਤਪ ਕੀਤੇ ਹੋਏ ਸਮਾਗਮ ਸੱਚਖੰਡ ਵਿੱਚ ਪ੍ਰਵਾਨ ਕਰੋ ਜੀ। ਇਸ ਵੇਲੇ ਸਰਦਾਰ ਨਰਿੰਦਰ ਸਿੰਘ ਜੀ, ਸ਼ਰਨਜੀਤ ਕੌਰ ਇੰਗਲੈਂਡ ਨਿਵਾਸੀ ਬਾਘਾ ਗੜਦੀਵਾਲ ਦੇ ਘਰ ਪੁੱਤਰ ਦੀ ਦਾਤ ਤੁਸਾਂ ਬਖਸ਼ਿਸ਼ ਕੀਤੀ। ਬੇਟਾ ਦਿਲਾਵਰ ਸਿੰਘ ਦੀ ਖੁਸ਼ੀ ਵਿੱਚ ਗੁਰਮੁਖਾਂ ਨੇ ਸਹਿਜ ਪਾਠ ਦੀ ਸੇਵਾ ਲਈ ਹੈ। ਅੱਗੋਂ ਵੀ ਇਸੇ ਤਰ੍ਹਾਂ ਕਿਰਪਾ ਬਣਾਈ ਰੱਖਣਾ। ਜਗਪ੍ਰੀਤ ਸਿੰਘ, ਬੀਬਾ ਕਮਲਦੀਪ ਕੌਰ, ਉਹਨਾਂ ਦੇ ਸੁਪੁੱਤਰ ਫਤਿਹ ਸਿੰਘ ਦੀ ਦੇਹ ਅਰੋਗਤਾ ਅਤੇ ਮੁਬਾਰਕ ਜਨਮ ਦਿਨ ਦੀ ਖੁਸ਼ੀ ਵਿੱਚ ਸੇਵਾ ਲਈ ਹੈ। ਕੈਨੇਡਾ ਵਿੱਚ ਚੜ੍ਹਦੀ ਕਲਾ, ਤਰੱਕੀ, ਖੁਸ਼ਹਾਲੀ ਲਈ ਅਰਦਾਸਾਂ ਬੇਨਤੀਆਂ ਨੇ। ਨਿਰਪਾਲ ਸਿੰਘ, ਬੀਬਾ ਸਰਬਜੀਤ ਕੌਰ ਕੈਨੇਡਾ ਨਿਵਾਸੀ, ਉਹਨਾਂ ਦੇ ਸੁਪੁੱਤਰ ਅੰਮ੍ਰਿਤ ਸਿੰਘ ਸੰਧਾਵਾਲੀਆ, ਸਮੂਹ ਪਰਿਵਾਰ ਦੀ ਚੜ੍ਹਦੀ ਕਲਾ, ਤਰੱਕੀ, ਖੁਸ਼ਹਾਲੀ, ਕਾਰਜ ਰਾਸ ਆ ਜਾਣ, ਸੇਵਾ ਲਈ ਹੈ, ਕਰੋ ਕਿਰਪਾ। ਬੀਬਾ ਜਸਵੀਰ ਕੌਰ ਵਾਈਫ ਆਫ ਜਗਦੀਪ ਸਿੰਘ ਕੈਨੇਡਾ ਨਿਵਾਸੀ, ਘਰ ਪਰਿਵਾਰ ਦੀ ਸੁੱਖ ਸ਼ਾਂਤੀ, ਚੜ੍ਹਦੀ ਕਲਾ, ਘਰ ਵਿੱਚੋਂ ਸ਼ਰਾਬ ਬੰਦ ਹੋ ਜਾਵੇ, ਨਸ਼ਾ ਪੱਤਾ ਛੱਡ ਜਾਣ, ਪੁੱਤਰ ਪ੍ਰਾਪਤੀ ਅਤੇ ਕਾਰੋਬਾਰ ਦੀ ਅਰਦਾਸ ਬੇਨਤੀ ਹੈ। ਬਾਬਾ ਜੀ ਕਿਰਪਾ ਕਰੋ। ਸਰਦਾਰ ਜਗਦੀਸ਼ ਸਿੰਘ, ਬੀਬਾ ਸ਼ਰਨਪ੍ਰੀਤ ਕੌਰ ਪੰਡੋਰੀ, ਬੱਚਾ ਹੈ ਹੋ ਕੇ ਪੂਰਾ ਹੋ ਗਿਆ। ਬਾਬਾ ਜੀ ਤੁਸੀਂ ਪੰਜ ਚਾਰ ਸਾਲ ਬਾਅਦ ਤੁਹਾਡੀ ਕਿਰਪਾ ਹੋ ਗਈ ਸੀ, ਪਰ ਸਾਰੀਆਂ ਕਮੀਆਂ ਕਾਰਨ, ਸਾਡੀਆਂ ਕਮੀਆਂ ਕਾਰਨ ਬੱਚਾ ਸਵਰਗਵਾਸ ਹੋ ਗਿਆ। ਪਰਿਵਾਰ ਦੀ ਚੜ੍ਹਦੀ ਕਲਾ, ਕਾਰਜ ਰਾਸ ਹੋ ਜਾਣ, ਅਰਦਾਸਾਂ ਬੇਨਤੀਆਂ ਪ੍ਰਵਾਨ ਕਰੋ ਜੀ। ਜਿਨ੍ਹਾਂ ਦੇ ਪਰਿਵਾਰ ਵਿੱਚ ਬਾਬਾ ਜੀ ਕੈਨੇਡਾ ਵਿੱਚ ਰੁਕੇ ਸਨ, ਬੀਬਾ ਅਨਦੀ ਰਮਨਦੀਪ ਕੌਰ ਵਾਈਫ ਆਫ ਅਮਰਿੰਦਰ ਸਿੰਘ, ਬੇਟੀ ਪ੍ਰਭ ਨੂਰ ਕੌਰ ਜੀ, ਹਰ ਤਰ੍ਹਾਂ ਨਾਲ ਆਪਣੀਆਂ ਖੁਸ਼ੀਆਂ, ਖੇੜੇ, ਆਨੰਦ, ਪ੍ਰੇਮ, ਪਿਆਰ, ਮੁਹੱਬਤ, ਘਰ ਵਿੱਚ ਸੁੱਖ ਸ਼ਾਂਤੀ ਨਿਤ ਨੇ ਸੇਵਾ ਸਿਮਰਨ ਪ੍ਰੇਮਾ ਭਗਤੀ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਦੇਹ ਅਰੋਗਤਾ, ਕਾਰੋਬਾਰ ਦੀ ਤਰੱਕੀ, ਖੁਸ਼ਹਾਲੀ ਤੇ ਪੁੱਤਰ ਦੀ ਦਾਤ ਲਈ ਸ੍ਰੀ ਸਹਿਜ ਪਾਠ ਜੀ ਦੀਆਂ ਸੇਵਾਵਾਂ ਲਈਆਂ ਨੇ। ਟਹਿਲ ਸੇਵਾ ਹੋਈ ਹੈ, ਟਹਿਲ ਸੇਵਾ ਦਾ ਫਲ ਗੁਰੂ ਨਾਨਕ ਬਾਬਾ ਜੀ ਸਭ ਦੇ ਘਰ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਤਰੱਕੀ ਬਖਸ਼ਿਸ਼ ਕਰਨੀ। ਕਰੋ ਕਿਰਪਾ, ਦੁੱਧਾਂ ਵਾਲਿਆਂ ਨੂੰ ਦੁੱਧ, ਪੁੱਤਾਂ ਵਾਲਿਆਂ ਨੂੰ ਪੁੱਤ, ਕਾਰੋਬਾਰ ਵਾਲਿਆਂ ਨੂੰ ਕਾਰੋਬਾਰ ਤੇ ਨੌਕਰੀ ਵਾਲਿਆਂ ਨੂੰ ਨੌਕਰੀ ਦੀਆਂ ਦਾਤਾਂ ਦੇ ਕੇ ਨਜ਼ਰੀ ਨਜ਼ਰ ਨਿਹਾਲ ਕਰੋ, ਖੁਸ਼ੀਆਂ ਬਖਸ਼ੋ, ਝੋਲੀਆਂ ਭਰੋ, ਆਪਣੀਆਂ ਮਿਹਰਾਂ ਵਰਤਾਓ ਜੀ। ਜੀ ਦਰਬਾਰ ਮੈਂ ਤੇਰੋ ਦਰਬਾਰਾ, ਸੱਚਖੰਡ ਵਸੇ ਨਿਰੰਕਾਰਾ, ਲక్ష్ਮੀ ਖੜੀ ਤੁਮਰੇ ਦਰਬਾਰਾ, ਸਰਬ ਦੇਵਤੇ ਕਰਨ ਨਮਸਕਾਰਾ, ਸੁਖ ਹੋਵੇ ਜੀ ਨਾਮ ਚਿਤ ਆਵੇ, ਨਾਨਕ ਨਾਮ। ਰਾਜ ਕਰੇਗਾ ਖਾਲਸਾ, ਪਾਰ ਹੋਏ ਸਾਧ ਰੰਗੇ, ਜਨ ਵਿਦਿਅਨ ਹੀ ਕੁਲ ਵਿਖੈ, ਸਭ ਸਿੱਖਣ ਕੋ ਸੁਖ ਦਏ। ਚਾਰੇ ਕੁੰਡਾਂ ਭਾਲ ਕੇ ਨਾਨਕ ਸੱਚੇ ਪਾਤਸ਼ਾਹ, ਜੀ ਨਾਨਕ ਸੱਚੇ ਪਾਤਸ਼ਾਹ। ਬੋਲੇ ਸੋ ਨਿਹਾਲ।
ਨਾਮ ਮਿਲੇ ਤਾਂ ਜੀਵਾਂ, ਨਾਨਕ ਨਾਮ ਮਿਲੇ ਤਾਂ ਜੀਵਾ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ। ਤਨ ਮਨ ਥੀਵੇ ਹਰਿਆ,
ਮਨ ਥੀਵੇ ਹਰਿਆ,
ਤਨ ਮਨ ਥੀਵੇ ਹਰਿਆ,
ਮਨ ਥੀਵੇ ਹਰਿਆ।
ਨਾਮ ਮਿਲੇ ਤਾਂ ਜੀਵਾ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕਿਤੋਈ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕਿਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ, ਆਪੇ ਤਰਸ ਪਇਓਈ,
ਆਪੇ ਤਰਸ ਪਇਓਈ,
ਆਪੇ ਤਰਸ ਪਇਓਈ,
ਆਪੇ ਤਰਸ ਪਇਓਈ।
ਨਾਮ ਮਿਲੇ ਤਾਂ ਜੀਵਾ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ।
ਸਾਡੇ ਨਾਲ ਇਸ ਵੇਲੇ ਸ਼ਾਮਿਲ ਨੇ ਬਾਬਾ ਸੁਖਦੇਵ ਸਿੰਘ ਬੇਦੀ ਜੀ ਤੇ ਉਹਨਾਂ ਕੋਲ ਜਾਣਦੇ ਕਿ Puranmashi ਦੇ ਇਸ ਪਵਿੱਤਰ ਦਿਹਾੜੇ ਤੇ ਸਭਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੇ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਮੁੱਚੀ ਲੁਕਾਈ ਚ ਜੁੜ ਬੈਠੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਵਡਭਾਗੀ ਦਿਨ ਹੈ ਕਿ Puranmashi ਦਾ ਪਵਿੱਤਰ ਦਿਹਾੜਾ ਬੜੀ ਸ਼ਰਧਾ ਤੇ ਸਤਿਕਾਰ ਨਾਲ ਗੁਰਦੁਆਰਾ ਗੁਰੂ ਨਾਨਕ ਦਰਬਾਰ ਸਥਾਨ ਬਾਬਾ ਸ਼੍ਰੀ ਚੰਦ ਜੀ, ਟਾਂਡਾ ਉੜਮੁੜ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਮਨਾਇਆ ਗਿਆ। ਦਾਸ ਬਾਬਾ ਸੁਖਦੇਵ ਸਿੰਘ ਬੇਦੀ, ਸੋਲ੍ਹਵੀਂ ਸੰਤਾਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਦਰਬਾਰ ਸ਼੍ਰੀ Chola sahib ਡੇਰਾ ਬਾਬਾ ਨਾਨਕ ਹਾਲ, ਗੁਰਦੁਆਰਾ ਗੁਰੂ ਨਾਨਕ ਦਰਬਾਰ ਸਥਾਨ ਬਾਬਾ ਸ਼੍ਰੀ ਚੰਦ ਜੀ, ਟਾਂਡਾ ਉੜਮੁੜ, ਜ਼ਿਲ੍ਹਾ ਹੁਸ਼ਿਆਰਪੁਰ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਹਿਨੁਮਾਈ ਹੇਠ ਔਰ ਸੰਗਤ ਦੇ ਸਹਿਯੋਗ ਨਾਲ ਬੜੀ ਭਾਵਨਾ ਨਾਲ, ਬੜੀ ਸ਼ਰਧਾ ਨਾਲ ਮਨਾਇਆ ਗਿਆ। ਸਵੇਰ ਤੋਂ ਹੁਣ ਤੱਕ ਹਜ਼ਾਰਾਂ ਦੀ ਸੰਗਤਾਂ ਨੇ ਆਪਣੇ ਦਰਸ਼ਨ ਦੀਦਾਰੇ ਕੀਤੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਔਰ ਆਪਣੇ ਮਨ ਦੀਆਂ ਮਨੋਕਾਮਨਾ ਪੂਰੀਆਂ ਕੀਤੀਆਂ ਨੇ। ਅੱਜ ਸਵੇਰ ਤੋਂ ਚਾਹ ਪਕੌੜਿਆਂ ਦਾ ਲੰਗਰ, ਗੁਰੂ ਕਾ ਲੰਗਰ ਔਰ ਹੁਣ ਦਵਾਈਆਂ ਦਾ ਲੰਗਰ ਵੀ ਚਾਲੂ ਹੋ ਜਾਣਾ ਹੈ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੂੰ ਜਿਸ ਚੀਜ਼ ਦੀ ਜ਼ਰੂਰਤ ਹੈ, ਗੁਰੂ ਨਾਨਕ ਬਾਬਾ ਜੀ ਕਿਰਪਾ ਕਰਨ, ਉਹਨਾਂ ਦੇ ਸਭ ਤੇ ਮਿਹਰ ਭਰਿਆ ਹੱਥ ਸਦਾ ਬਣਾਈ ਰੱਖਣ ਔਰ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ।
ਬਾਬਾ ਜੀ, ਪਿਛਲੇ ਕੁਝ ਦਿਨਾਂ ਤੋਂ ਹਾਲਾਤ ਕਾਫੀ ਨਾਜ਼ੁਕ ਚੱਲ ਰਹੇ ਨੇ ਤੇ ਹਾਲਾਤਾਂ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਲੜਾਈ ਕਿਸੇ ਮਸਲੇ ਦਾ ਹੱਲ ਨਹੀਂ।
ਜੀ।
ਭਾਵੇਂ ਉਹ ਉਸ ਤਰਫ ਹੋਵੇ ਤੇ ਭਾਵੇਂ ਇਸ ਤਰਫ ਹੋਵੇ, ਇਹ ਸ਼ੋਭਾ ਨਹੀਂ ਦਿੰਦੇ। ਅਸੀਂ ਲਹਿੰਦਾ ਪੰਜਾਬ ਤੇ ਚੜ੍ਹਦੇ ਪੰਜਾਬ ਦੇ ਅਸੀਂ ਇਕੱਠੇ ਹਾਂ। ਸਾਡੇ ਸਾਰੇ ਕਾਰ ਵਿਹਾਰ ਇਕੱਠੇ ਨੇ, ਸਾਡੀਆਂ ਸਾਂਝਾਂ ਬੜੀਆਂ ਇਕੱਠੀਆਂ ਨੇ। ਮੈਂ ਪਾਕਿਸਤਾਨ ਗਿਆ, ਬੜੀ ਮੁਹੱਬਤ ਕਰਦੇ ਨੇ ਉਹ ਲੋਕ, ਬਹੁਤ ਪਿਆਰ ਦਿੰਦੇ ਨੇ ਗੁਰੂ ਨਾਨਕ ਸਾਹਿਬ ਦੇ ਨਾਂ ਤੇ। ਉਹ ਤੇ ਬਹੁਤ ਜ਼ਿਆਦਾ ਸਤਿਕਾਰ ਕਰਦੇ ਨੇ। ਉਹ ਗੁਰੂ ਨਾਨਕ ਸਾਹਿਬ ਨੂੰ ਆਪਣਾ ਪੀਰ, ਆਪਣਾ ਅੱਲਾ ਮੰਨਦੇ ਨੇ। ਇਹ ਕਿਵੇਂ ਵਾਪਰ ਰਿਹਾ ਹੈ, ਕਿਵੇਂ ਹੋ ਰਿਹਾ ਹੈ, ਇਹ ਤੇ ਸਰਕਾਰਾਂ ਦੀ ਸਮਝ ਹੈ, ਲੇਕਿਨ ਸਾਡੀ ਦਿਲੀ ਖਾਹਿਸ਼ ਆ ਕਿ ਲੜਾਈ ਕਿਸੇ ਵੀ ਮਸਲੇ ਦਾ ਹੱਲ ਨਹੀਂ। ਅਸੀਂ ਨਫ਼ਰਤਾਂ ਬਹੁਤ ਪਾਲ ਲਈਆਂ, ਹੁਣ ਮੁਹੱਬਤਾਂ ਪਾਲੀਏ।
ਜੀ।
ਜੋ ਗੁਰੂ ਨਾਨਕ ਸਾਹਿਬ ਦਾ ਸੰਦੇਸ਼ ਹੈ, ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ ਹੋ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ, ਕੋ ਭਲੇ ਕੋ ਮੰਦੇ। ਇਸ ਕਰਕੇ ਸਾਨੂੰ ਕਿਸੇ ਨਾਲ ਨਫ਼ਰਤ ਨਹੀਂ ਕਰਨੀ ਚਾਹੀਦੀ। ਨਫ਼ਰਤ ਦਾ ਬੀਜ ਜਿੱਥੇ ਬੀਜਿਆ ਜਾਵੇ, ਉੱਥੇ ਲੜਾਈਆਂ ਝਗੜੇ ਵੱਧਦੇ ਆ।
ਜੀ।
ਸੋ ਇਹ ਗੁਰੂ ਨਾਨਕ ਸਾਹਿਬ ਦਾ ਸੰਦੇਸ਼ ਨਹੀਂ। ਸਾਡੀ ਤੇ ਇਹੋ ਹੀ ਅਪੀਲ ਹੈ ਕਿ ਜੋ ਵੀ ਮਸਲੇ ਨੇ ਬੈਠ ਕੇ ਹੱਲ ਹੋ ਜਾਣ ਤੇ ਜ਼ਿਆਦਾ ਹੀ ਵਧੀਆ, ਕਿਉਂਕਿ ਇੱਕ ਦਿਨ ਦੀ ਲੜਾਈ ਇੱਕ ਸਾਲ ਪਿੱਛੇ ਲੈ ਜਾਂਦੀ ਹੈ। ਸੋ ਇਸ ਕਰਕੇ ਇਹ ਕੋਈ ਮਸਲੇ ਦਾ ਹੱਲ ਨਹੀਂ।
ਤੇ ਬਾਬਾ ਜੀ, ਰੀਸੈਂਟਲੀ ਤੁਸੀਂ ਕੈਨੇਡਾ ਦੀ ਧਰਤੀ ਤੇ ਗਏ ਸੀਗੇ ਤੇ ਯਾਤਰਾ ਦਾ ਕੁਝ ਐਕਸਪੀਰੀਅੰਸ ਪਲੀਜ਼ ਸਾਡੇ ਨਾਲ ਵੀ ਸ਼ੇਅਰ ਕਰੋ।
ਬੜੀ ਮਹੱਤਵਪੂਰਨ ਯਾਤਰਾ ਸੀ। ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੇ ਬਹੁਤ ਵੱਡਾ ਮਾਣ, ਸਨਮਾਨ, ਪਿਆਰ, ਸਤਿਕਾਰ ਬਖਸ਼ਿਆ। ਬੜੀ ਖੁਸ਼ੀ ਹੋਈ ਕਿ ਉਸ ਮੁਲਕ ਵਿੱਚ ਮੈਂ ਜਿੰਨਿਆਂ ਨੂੰ ਵੀ ਮਿਲਿਆ, ਗੁਰੂ ਨਾਨਕ ਸਾਹਿਬ ਦੇ ਪਿਆਰ ਵਾਲੇ ਹੀ ਮੈਨੂੰ ਜ਼ਿਆਦਾ ਲੋਕ ਮਿਲੇ। ਬੜੀ ਮੁਹੱਬਤ, Chola sahib ਜੀ ਦਾ ਬਹੁਤ ਸਨਮਾਨ ਸਨਮਾਨ ਸਤਿਕਾਰ, ਗੁਰਸਿੱਖੀ ਉਹਨਾਂ ਦੀ ਰਹਿਤ ਮਰਿਆਦਾ ਨੂੰ ਮੈਂ ਦੇਖ ਕੇ ਬਹੁਤ ਖੁਸ਼ ਹੋਇਆ, ਪ੍ਰਭਾਵਿਤ ਹੋਇਆ। ਔਰ ਮੈਂ ਆਸ ਕਰਦਾ ਕਿ ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਬੈਠੀਆਂ ਨੇ, ਗੁਰੂ ਬਾਬਾ ਜੀ, ਬਾਬਾ ਨਾਨਕ ਜੀ, ਬਾਬਾ ਸ਼੍ਰੀ ਚੰਦ ਜੀ ਮਹਾਰਾਜ ਉਹਨਾਂ ਤੇ ਕਿਰਪਾ ਕਰਨ, ਉਹਨਾਂ ਦੇ ਦੁੱਖ ਸੁੱਖ ਸਦਾ ਹੀ ਸੱਚੇ ਪਾਤਸ਼ਾਹ ਅੰਗ ਸੰਗ ਸਹਾਈ ਹੋ ਕੇ ਨਿਰਵਿਘਨ ਸੰਪੂਰਨਤਾ ਬਖਸ਼ਣ, ਸੱਚੇ ਪਾਤਸ਼ਾਹ ਐਸੀ ਕਿਰਪਾ ਕਰਨ। ਉਹਨਾਂ ਦੇ ਘਰਾਂ ਪਰਿਵਾਰਾਂ 'ਚ ਸੁੱਖ ਸ਼ਾਂਤੀ, ਚੜ੍ਹਦੀ ਕਲਾ, ਦੇਹ ਅਰੋਗਤਾ ਦੀ ਅਰਦਾਸਾਂ ਬੇਨਤੀਆਂ ਕਰਕੇ ਆਏ ਹਾਂ। ਬਹੁਤ ਖੁਸ਼ੀ ਦੇ ਮਾਹੌਲ ਵਿੱਚ ਅਸੀਂ ਸਾਰਾ ਸਮਾਂ ਬਤੀਤ ਕਰਕੇ ਆਏ ਹਾਂ ਔਰ ਬੇਹੱਦ ਖੁਸ਼ ਹਾਂ ਤੇ ਆਸ ਤੇ ਅਰਦਾਸ ਕਰਦਾ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਕਿ ਉਹਨਾਂ ਸਭ ਦੇ ਘਰਾਂ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਸਦਾ ਬਣਾਈ ਰੱਖਣ।
ਸਤਿ ਸ਼੍ਰੀ ਅਕਾਲ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਦਾਸ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਯੂਕੇ ਤੋਂ ਆਇਆ ਹੈ ਤੇ ਦਾਸ ਇੰਗਲੈਂਡ ਵਿੱਚ ਇਲਫਰਡ ਦੇ ਇਲਾਕੇ ਵਿੱਚ ਰਹਿੰਦਾ ਹੈ। ਮੇਰਾ ਨਾਮ ਜੋਤ ਸਿੰਘ ਜੰਡੂ ਆ ਤੇ ਰਾਮਗੜ੍ਹੀਆ ਗੁਰਦੁਆਰਾ ਫੋਰੈਸਟ ਗੇਟ ਤੇ ਵਾਈਸ ਪ੍ਰੈਜ਼ੀਡੈਂਟ ਹਾਂ।
ਤੇ ਸਰ, ਤੁਸੀਂ ਗੁਰੂ ਘਰ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਤੇ ਗੁਰੂ ਘਰ ਮੈਨੂੰ ਆ ਕੇ ਬਹੁਤ ਸ਼ਾਂਤੀ ਮਿਲੀ ਔਰ ਦੂਸਰੇ ਇਹ ਹੈ ਕਿ ਬਾਬਾ ਜੀ ਦਾ ਪਿਆਰ ਮੈਨੂੰ ਦੇਖ ਕੇ ਮੇਰੇ ਮਨ ਬਹੁਤ ਖੁਸ਼ ਹੋਇਆ। ਤੇ ਤੇ ਦੂਸਰੇ ਜਦੋਂ ਅਸੀਂ ਆਏ, ਅਖੰਡ ਪਾਠ ਸਾਹਿਬ ਚੱਲ ਰਹੇ ਸੀ, ਬਾਣੀ ਸੁਣ ਕੇ ਮਨ ਨੂੰ ਬਹੁਤ ਸ਼ਾਂਤੀ ਆਈ ਤੇ ਅ, ਦਾਸ ਸੰਗਤਾਂ ਦਾ ਬਹੁਤ ਅਤੀ ਧੰਨਵਾਦੀ ਹੈ ਜਿਨ੍ਹਾਂ ਨੇ ਕਿ ਸਾਨੂੰ ਇਹ ਮੌਕਾ ਬਖਸ਼ਿਆ ਹੈਗਾ। ਅ, ਤੇ ਮੇਰੇ ਦੋਸਤ ਧਰਮਪਾਲ ਜੀ ਸੋਂਧੀ, ਉਹਨਾਂ ਨੇ ਮੈਨੂੰ ਬਾਬਾ ਜੀ ਦੀ ਇੱਕ ਵੀਡੀਓ ਦੇ ਦਰਸ਼ਨ ਕਰਵਾਏ ਸੀ ਜਦੋਂ ਬਾਬਾ ਜੀ ਟੋਰਾਂਟੋ ਸੀਗੇ, ਤੇ ਉੱਥੋਂ ਮੈਂ ਇੰਨਾ ਪ੍ਰਭਾਵਿਤ ਹੋ ਗਿਆ ਕਿ ਉਹਨਾਂ ਨੇ ਮੈਨੂੰ ਕਿਹਾ ਕਿ ਵੀ ਬਾਰਾਂ ਤਰੀਕ ਨੂੰ Puranmashi ਵਾਲੇ ਦਿਨ ਬਾਬਾ ਜੀ ਡੈਫੀਨਿਟਲੀ ਇੱਥੇ ਹੋਣਗੇ ਤੇ ਤੁਸੀਂ ਉਹਨਾਂ ਦੇ ਦਰਸ਼ਨ ਕਰਕੇ ਆਇਓ। ਇਸ ਕਰਕੇ ਦਾਸ ਨੂੰ ਆਪ ਜੀ ਨੂੰ ਤੇ ਸੰਗਤਾਂ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ। ਸਭ ਦਾ ਧੰਨਵਾਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਮ, ਤੁਹਾਡਾ ਨਾਮ ਕੀ, ਤੁਸੀਂ ਕਿੱਥੋਂ ਆਏ ਹੋ?
ਮੇਰਾ ਨਾਮ ਹਰਪ੍ਰੀਤ ਕੌਰ, ਰੋਹਲ ਟਾਂਡੀ ਤੋਂ ਆਏ ਹਾਂ ਅਸੀਂ।
ਮੈਮ, ਤੁਸੀਂ ਕਦੋਂ ਤੋਂ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਲਈ ਆ ਰਹੇ ਹੋ?
ਹਾਂਜੀ, ਸਾਨੂੰ ਇੱਦਾਂ ਦੱਸਿਆ ਗਿਆ ਸੀ ਕਿ ਬਾਬਾ ਜੀ ਦਾ ਨਾਂ ਸੁਣਿਆ ਸੀ, ਬਹੁਤ ਮਹਿਮਾ ਇਹਨਾਂ ਦੀ, ਕਿ ਜਿਹੜੇ ਵੀ ਆਉਂਦੇ ਵੇ ਇੱਥੇ ਝੋਲੀ ਖਾਲੀ ਨਹੀਂ ਜਾਂਦੀ, ਉਹਨਾਂ ਦੀ ਪੁੱਤਰ ਦਾਤ ਮਿਲਦੀ ਹੈ। ਬ- ਬੜੀ ਸ਼ਰਧਾ ਨਾਲ, ਭਾਵਨਾ ਨਾਲ ਅਸੀਂ ਆਏ ਹਾਂ ਇਸ ਗੁਰੂ ਦੇ ਘਰ। ਮੈਂ ਪੰਜ ਮਹੀਨੇ ਤੋਂ ਆ ਰਹੀ ਹਾਂ। ਪੰਜ ਮਹੀਨੇ ਹੋ ਗਏ ਸਾਡੀ ਮੈਰਿਜ ਨੂੰ ਤੇ ਬੇਬੀ ਕਰਕੇ ਆਪਾਂ ਇੱਥੇ ਆਏ ਸੀਗੇ। ਅਰਦਾਸ ਬੜੀ ਸ਼ਰਧਾ ਭਾਵਨਾ ਨਾਲ ਆਏ ਹਾਂ ਕਿ ਬੇਬੀ ਸਾਨੂੰ ਹੋਵੇ ਇੱਥੇ ਪੁੱਤਰਾਂ ਦੀ ਦਾਤ ਮਿਲਦੀ ਹੈ ਗੁਰੂ ਦੇ ਘਰ। ਬਹੁਤ ਮਹਿਮਾ ਸੁਣੀ ਬਾਬਾ ਜੀ ਦੇ ਦਰਬਾਰ ਤੇ, ਜੋ ਵੀ ਆਂਦਾ ਖਾਲੀ ਨਹੀਂ ਜਾਂਦਾ। ਵਾਹਿਗੁਰੂ ਸੁਣਦਾ ਹੈ, ਬਾਬਾ ਜੀ ਸਭ ਦੀ ਮਨੋਕਾਮਨਾ ਪੂਰੀਆਂ ਕਰਦੇ ਨੇ। ਹਾਂਜੀ।
ਗੁਰੂ ਘਰ ਦੇ ਵਿੱਚ ਡਿਸਪੈਂਸਰੀ ਦਾ ਖਾਸ ਪ੍ਰਬੰਧ ਹੈ, ਜਿੱਥੇ ਕਿ ਹਰ ਸੋਮਵਾਰ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਸੰਗਤਾਂ ਦਾ ਫ੍ਰੀ ਆਫ ਕਾਸਟ ਵਿੱਚ ਚੈੱਕਅਪ ਕੀਤਾ ਜਾਂਦਾ ਹੈ ਅਤੇ ਮੈਡੀਸਨ ਦਿੱਤੀ ਜਾਂਦੀ ਹੈ। ਜਿਸ ਵੀ ਸਾਧ ਸੰਗਤ ਨੇ ਇਸ ਸੁਵਿਧਾ ਦਾ ਫਾਇਦਾ ਲੈਣਾ ਹੋਵੇ ਤਾਂ ਉਹ ਲੈ ਸਕਦੇ ਨੇ।